ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਆ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸਿਆ ਕਿ ਔਰਤ ਰਾਤ ਦੇ ਵੇਲੇ ਰੋਕ ਕੇ ਨੌਜਵਾਨਾਂ ਨੂੰ ਕਰ ਦਿੰਦੀ ਸੀ ਵੱਡਾ ਕਾਂਡ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਜਿਹੜੀ ਆ ਰਾਤ ਦੇ ਵੇਲੇ ਇੱਕ ਨੌਜਵਾਨ ਨੂੰ ਹੱਥ ਦੇ ਕੇ ਰੋਕਦੀ ਆ, ਤਾਂ ਉਹਦੇ ਕੋਲੋਂ ਜਿਹੜਾ ਆ ਉਹ ਮਦਦ ਦੀ ਗੁਹਾਰ ਲਗਾਉਂਦੀ ਹੈ ਕਿ ਮੈਨੂੰ ਕਿਸੇ ਪੰਜ ਸੌ ਰੁਪਏ ਦੀ ਜ਼ਰੂਰਤ ਹੈ। ਤਾਂ ਨੌਜਵਾਨ ਜਿਹੜਾ ਆ ਉਹ ਆਪਣੇ ਗੂਗਲ ਪੇ ਤੋਂ ਜਿਹੜਾ ਆ ਉਸ ਨੂੰ ਪੰਜ ਸੌ ਰੁਪਇਆ ਟ੍ਰਾਂਸਫਰ ਕਰਦਾ ਹੈ, ਤੇ ਇੰਨੀ ਦੇਰ ਦੇ ਵਿੱਚ ਔਰਤ ਦੇ ਨਾਲ ਪਿੱਛੇ ਖੜੇ ਹੋਏ ਉਸਦੇ ਸਾਥੀ ਆ ਜਾਂਦੇ ਨੇ, ਤਾਂ ਉਸ ਨੌਜਵਾਨ ਦਾ ਗੂਗਲ ਪੇ ਦਾ ਜਿਹੜਾ ਪਾਸਵਰਡ ਆ ਉਹ ਦੇਖ ਲੈਂਦੇ ਨੇ। ਤਾਂ ਉਸ ਤੋਂ ਬਾਅਦ ਉਸ ਨੌਜਵਾਨ ਦੇ ਨਾਲ ਮਾਰਕੁੱਟ ਕਰਦੇ ਨੇ, ਤਾਂ ਉਸ ਦਾ ਮੋਬਾਈਲ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ। ਤਾਂ ਉਸ ਤੋਂ ਬਾਅਦ ਜਿਹੜਾ ਆ ਇੱਕ ਲੱਖ ਰੁਪਈਆ ਜਿਹੜਾ ਉਹਦੇ ਅਕਾਊਂਟ ਦੇ ਵਿੱਚੋਂ ਜਿਹੜਾ ਟਰਾਂਸਫਰ ਕਰ ਲਿੱਤਾ ਜਾਂਦਾ। ਤਾਂ police ਵੱਲੋਂ ਜਿਹੜਾ ਆ ਉਦੋਂ ਕੰਪਲੇਂਟ ਜਦੋਂ ਕੀਤੀ ਜਾਂਦੀ ਤਾਂ police ਹਰਕਤ ਦੇ ਵਿੱਚ ਆਉਂਦੀ ਹੈ। ਤਾਂ police ਵੱਲੋਂ ਬਹੁਤ ਹੀ ਜਲਦ ਇਸ ਜਿਹੜੀ ਔਰਤ ਹੈ ਜਿਸ ਵੱਲੋਂ ਇਹ ਪੂਰੀ ਸਾਜ਼ਿਸ਼ ਰਚੀ ਗਈ ਸੀ, ਇਸ ਔਰਤ ਨੂੰ ਜਿਹੜਾ ਉਹ ਕਾਬੂ ਕਰ ਲਿੱਤਾ ਜਾਂਦਾ। ਤਾਂ ਫਿਲਹਾਲ ਜਿਹੜੀ ਔਰਤ ਹੈ police ਦੇ ਕਬਜ਼ੇ ਦੇ ਵਿੱਚ ਨੇ ਔਰ ਕੀ ਕੁਝ ਕਹਿ ਰਹੇ ਨੇ police ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਸਿੰਘ ਪੁੱਤਰ ਅਤਰ ਸਿੰਘ ਵਾਸੀ ਨਾਈ ਵਾਲਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ। ਉਹਨਾਂ ਨੇ ਇੱਕ ਬਿਆਨ ਦਰਜ ਕਰਾਇਆ ਵੀ ਸਤਾਰਾਂ ਮਾਰਚ ਦੀ ਰਾਤ ਨੂੰ ਇਹ ਤਕਰੀਬਨ ਅੱਠ ਵਜੇ ਜਲੇਬੀ ਵਾਲੇ ਚੌਂਕ ਕੋਲੇ ਇੱਕ ਲੇਡੀਜ਼ ਨੇ ਇਹਨਾਂ ਨੂੰ ਹੱਥ ਦਿੱਤਾ ਤੇ ਉੱਥੇ ਰੁਕ ਗਏ। ਉਹਨਾਂ ਨਾਲ ਕੋਈ ਪੰਜ ਚਾਰ ਮਿੰਟ ਇਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਦੇ ਨਾਲ ਦੋ ਬੰਦੇ ਹੋਰ ਸੀਗੇ। ਫਿਰ ਇਹਨਾਂ ਨੇ ਉਹ ਲੇਡੀ ਨੇ ਇਹਨਾਂ ਤੋਂ ਕੋਈ ਇਹਨਾਂ ਦੇ ਦੱਸਣ ਮੁਤਾਬਕ ਤਰਸ ਦੇ ਆਧਾਰ ਤੇ ਉਹਨੇ ਕਿਹਾ ਵੀ ਮੈਨੂੰ ਪੰਜ ਸੌ ਰੁਪਈਆ ਗੂਗਲ ਪੇ ਕਰ ਦਿਓ। ਇਹਨਾਂ ਨੇ ਜਦੋਂ ਪੈਸੇ ਇਹਨਾਂ ਨੂੰ ਟਰਾਂਸਫਰ ਕੀਤੇ ਤਾਂ ਪਿੱਛੇ ਜਿਹੜੇ ਖੜੇ ਸੀ ਇਹਨਾਂ ਦੇ ਗਰੋਹ ਦੇ ਮੈਂਬਰ ਹੋਰ, ਉਹਨਾਂ ਨੇ ਕੋਈ ਇਹਨਾਂ ਯੂ ਪੀ ਆਈ ਪਿੰਨ ਦੇਖ ਕੇ ਫਿਰ ਬਾਅਦ 'ਚੋਂ ਇਹਨਾਂ ਦਾ ਮੋਬਾਈਲ ਸਨੈਚ ਕਰ ਲਿਆ। ਮੋਬਾਈਲ ਸਨੈਚ ਕਰਕੇ ਉਹ ਭੱਜ ਗਏ। ਫਿਰ ਇਹਨਾਂ ਦੇ ਆਪਣੇ ਯੂ ਪੀ ਆਈ ਤੋਂ, ਗੂਗਲ ਪੇ ਤੋਂ ਇਹਨਾਂ ਨੇ ਵੱਖ-ਵੱਖ ਖਾਤਿਆਂ 'ਚ ਟ੍ਰਾਂਜੈਕਸ਼ਨ ਕਰਕੇ ਤਕਰੀਬਨ ਇੱਕ ਲੱਖ ਦਸ ਹਜ਼ਾਰ ਰੁਪਈਆ ਟਰਾਂਸਫਰ ਕਰ ਲਿਆ, ਜਿਸ ਨੂੰ ਇਹਨਾਂ ਨੇ ਫਿਰ ਸਾਨੂੰ ਬਿਆਨ ਲਿਖਾਇਆ ਤੇ ਅਸੀਂ ਕਾਰਵਾਈ ਕਰਦੇ ਹੋਏ ਉਹ ਮੋਬਾਈਲ ਵੀ ਟਰੇਸ ਕਰ ਲਿਆ ਤੇ ਮੋਬਾਈਲ ਟਰੇਸ ਕਰਕੇ ਫਿਰ ਉਹਨਾਂ ਦਾ ਜਿਹੜੇ ਹੈਗੀ ਇੱਕ ਲੇਡੀ ਹੈ ਉਹਨੂੰ ਵੀ ਅਸੀਂ ਰਾਊਂਡ ਅਪ ਕਰ ਲਿਆ ਤੇ ਬਾਕੀ ਗਰੋਹ ਦੇ ਮੈਂਬਰ ਆ ਉਹ ਫੜਨ ਵਾਲੇ ਬਾਕੀ। ਇਹ ਬੀ ਸੀ ਐਲ ਕੰਪਨੀ ਹੈ ਜੀ, ਇਹ ਸ਼ਰਾਬ ਫੈਕਟਰੀ ਜਿਹੜੀ ਸੰਗਤ ਮੰਡੀ, ਉੱਥੇ ਕੰਮ ਕਰਦੇ ਬਤੌਰ ਕੈਮੀਕਲ ਇੰਜੀਨੀਅਰ ਨੇ ਉੱਥੇ। ਫਿਲਹਾਲ ਸਾਨੂੰ ਜਿਹਦੀ ਜਿਹੜੀ ਇਹ ਲੇਡੀ ਫੜੀ ਹੈ ਉਹਦੀ ਪੁੱਛਗਿੱਛ ਤੋਂ ਦੋ ਬੰਦਿਆਂ ਦਾ ਹੋਰ ਪਤਾ ਲੱਗਿਆ ਤੇ ਜਿੰਨੇ ਵੀ ਇਹਦੇ ਵਿੱਚ ਸ਼ਾਮਲ ਹੋਣਗੇ, ਜਿੱਥੋਂ ਵੀ ਗਾਂਹ ਜਾ ਕੇ ਉਹਨਾਂ ਨੇ ਪੈਸੇ ਕਢਾਏ ਆ, ਕਿਵੇਂ ਕਢਾਏ ਆ, ਕਿਹੜਾ ਸਕੈਨਰ ਉਹਨਾਂ ਨੇ ਸਕੈਨ ਕੀਤਾ, ਜੋ ਵੀ ਇਹਦੇ ਵਿੱਚ ਆਉਂਦਾ ਅਸੀਂ ਸਾਰਿਆਂ ਨੂੰ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।